ਜਦ ਤੱਕ ਜਾਨ ਵਿੱਚ ਜਾਨ ਹੈ, ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਸਾਂ ਮੈਂ ਭੰਨਣੀਆਂ, ਮੈਂ ਤੁਹਾਨੂੰ ਅੱਜ ਦੱਸਦਾ। ਆਹ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ। ਜਦ ਤੱਕ ਜਾਨ ਵਿੱਚ ਜਾਨ ਹੈ, ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਨੀ ਹੈ। ਜਿੱਦਣ ਕਾਂਗਰਸ ਦੀ ਸਰਕਾਰ ਆ ਗਈ, ਇਹਨਾਂ ਦੇ ਮੂੰਹ ਨਾਸਾਂ ਮੈਂ ਭੰਨਣੀਆਂ, ਮੈਂ ਤੁਹਾਨੂੰ ਅੱਜ ਦੱਸਦਾ। ਆਹ ਜਿਹੜਾ ਕੇਜਰੀਵਾਲ ਹੈ ਨਾ, ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ।
ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ, ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਤਾਂ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ, 22 ਚ ਕੀ ਕਿਹਾ ਸੀ, 23 ਚ ਕੀ ਕਹਿੰਦੇ ਹੋ, 24 ਚ ਕੀ ਕਿਹਾ, 25 ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ।
ਪੰਜਾਬ ਦਾ ਇਹਨਾਂ ਨੇ ਲੀਰੋ ਲੀਰ ਕਰਤਾ ਹੈ, ਪੰਜਾਬ ਦੀ ਇੱਜ਼ਤ ਆਬਰੂ ਲੁੱਟ ਰਹੇ ਹੈ। ਚੌਥੇ ਦਿਨ ਇਹਨਾਂ ਦੀ ਕੋਈ ਮੂਵੀ ਆ ਜਾਂਦੀ ਹੈ। ਦਿਲਜੀਤ ਦੋਸਾਂਝ ਬੜਾ ਔਖਾ, ਕਹਿੰਦਾ ਮੇਰੀਆਂ ਨਹੀਂ ਚੱਲਦੀਆਂ। ਯਾਰ, ਇਹ ਬੰਦੇ ਕਿਹੋ ਜਿਹੇ ਲਿਆ ਲਏ ਆਪਾਂ ਨੇ? ਕਿੱਥੇ ਦੇ ਲਿਆਏ ਇਹਨਾਂ ਨੂੰ ਆਪਾਂ ਨੇ? ਮਾੜੇ ਬੰਦੇ ਆ ਗਏ ਐ, ਇਹਨਾਂ ਤੋਂ ਬਚਣਾ ਪੈਣਾ ਹੈ।
ਪੰਜਾਬ ਨਹਿਰ ਬਣਾਊਗਾ ਜਿਹੜੀ ਡੀ ਨੋਟੀਫਾਈ ਕਰ ਦਿੱਤੀ ਗਈ ਜ਼ਮੀਨ?
ਕੋਈ ਨਹਿਰ ਨੂਰ ਬਣਾਉਣ ਦਾ ਕੋਈ ਐਦਾਂ ਦਾ ਮੁੱਦਾ नहीं। तो इंडस ट्रीटी जो है रद्द कर दी, अब उसमें से चनाब, उज्ज और कश्मीर, रावी, तीनों का पानी हमारे पास आ जाएगा। हमें तो इससे ज्यादा खुशी हमें क्या हो सकती है कि हमारा नाम ही हमारा पंजाब का जो पांच आब है, अगर उधर से हमें पानी मिल रहा है, उम्मीद है तो, क्योंकि चैनल तो पंजाब ही है उस पानी का, तो हमें आगे करने में क्या दिक्कत रहेगी?
ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਹਾਂ ਔਰ ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ।
ਤੇ ਜਿਹੜੇ ਤੁਹਾਡੇ ਫੇਫੜੇ ਵੀ ਨੇ, ਉਹ ਵੀ 2-4 ਘੰਟੇ ਹੀ ਨਾਅਰੇ ਮਾਰ ਸਕਦੇ ਨੇ, ਕੋਈ 48 ਘੰਟੇ ਨਾਅਰੇ ਤੇ ਮਾਰ ਨਹੀਂ ਸਕਦੇ। ਸਾਡੇ ਕੋਲ ਉਹ ਭਗਵੰਤ ਮਾਨ ਵਾਲੇ ਫੇਫੜੇ ਤੇ ਹੈ ਨਹੀਂ ਜਿਹੜੇ ਗੋਬਿੰਦਗੜ੍ਹ ਤੋਂ ਸਟੇਨਲੈਸ ਸਟੀਲ ਦੇ ਬਣੇ। ਸਾਡੇ ਕੋਲ ਨੈਚੁਰਲ ਫੇਫੜੇ ਨੇ, ਉਹ 2 ਘੰਟੇ ਨਾਅਰੇ ਮਾਰ ਸਕਦੇ, ਉਹ ਪੂਰੇ ਮਾਰਾਂਗੇ। 48 ਘੰਟੇ ਮਾਰੇ ਤੇ ਇਕੱਲੇ ਭਗਵੰਤ ਮਾਨ ਕੋਲ।
ਮੈਂ ਹੁਣ ਉਸ ਬੰਦੇ ਨੂੰ ਲੱਭਦਾ ਫਿਰਦਾ ਜਿਹੜਾ ਕਹਿੰਦਾ ਬੰਦੇ ਦੇ ਨਾਲ ਕੁਝ ਨਹੀਂ ਜਾਂਦਾ। ਮੈਂ ਉਹਨੂੰ ਸਵਾਲ ਕਰੂੰਗਾ, ਕਿਉਂ ਨਹੀਂ ਜਾਂਦਾ? ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਲੈ ਤਾਂ ਗਿਆ ਨਾਲ ਹੀ।